ਰਹਿਮਤ ਹੋ ਜਾਏ, ਬਖਸ਼ਿਸ਼ ਹੋ ਜਾਏ, ਉਹਨੂੰ ਕਹਿੰਦੇ ਆ ਪ੍ਰਸਾਦ। ਤੇ ਇਹ ਅਸ਼ਟਪਦੀ ਵਿੱਚ ਸਾਰਾ ਕੁਝ ਬਾਰ-ਬਾਰ ਇਹੀ ਕਿਹਾ ਕਿ ਉਹਦੀ ਕਿਰਪਾ ਬਗੈਰ ਕੁਝ ਨਹੀਂ ਹੋ ਸਕਦਾ, ਕੁਝ ਵੀ ਨਹੀਂ, A to Z ਕੁਝ ਵੀ ਸੋਚੇ ਕੋਈ, ਇੱਕ ਤੋਂ ਸ਼ੁਰੂ ਤੋਂ ਲੈ ਕੇ ਅਖੀਰ ਤੱਕ। ਸੋ ਇਹ ਹੈਗੀ ਤਿੰਨ ਹੋ ਗਈਆਂ ਨਾ। ਹੁਣ ਜਹ ਪ੍ਰਸਾਦ ਆਭੂਖਣ ਪਹਿਰੀਜੇ, ਆਭੂਖਣ ਮੀਨਸ ਜਵੈਲਰੀ, ਤੇ ਉਹ ਜਿਹਦੀ ਕਿਰਪਾ ਦੇ ਨਾਲ ਅਸੀਂ ਗਹਿਣੇ ਪਾਉਂਦੇ ਹਾਂ, ਉਹ ਹਰੇਕ ਨੂੰ ਨਹੀਂ ਮਿਲਦੇ ਨਾ, ਉਹ ਕਿਰਪਾ ਹੋਵੇ ਜਿਹਦੀ ਉਸ ਨੂੰ ਹੀ ਮਿਲਦੇ ਹਨ। ਮਨ ਤਿਸ ਸਿਮਰਤ ਕਿਉ ਆਲਸ ਕੀਜੇ, ਤੇ ਹੇ ਮਨਾ ਇੰਨਾ ਆਲਸ ਕਿਉਂ ਕਰਦਾ ਹੈ? ਜੋ ਜਿੰਨਾ ਕੁਛ ਉਹਨੇ ਦਿੱਤਾ ਹੈ ਸਾਨੂੰ, ਗਹਿਣੇ ਪਦਾਰਥ ਸਭ ਕੁਛ ਦਿੱਤੇ ਹੈ, ਤੇ ਉਹਦਾ ਨਾਮ ਜਪਣੇ ਵੇਲੇ ਬਿਲਕੁਲ ਆਲਸ ਨਹੀਂ ਕਰਨਾ, ਉੱਦਮ ਕਰਨਾ ਹੈ ਉਹਦਾ ਨਾਮ ਜਪਣੇ ਲਈ। ਜਹ ਪ੍ਰਸਾਦ ਅਸੁ ਹਸਤ ਅਸਵਾਰੀ, ਤੇ ਫਿਰ ਕੀ ਹੈ, ਉਹਦੀ ਕਿਰਪਾ ਦੇ ਨਾਲ ਸਾਨੂੰ ਜੋ ਹਾਥੀ ਘੋੜੇ ਸਵਾਰੀਆਂ, ਚਲੋ ਹਾਥੀ ਘੋੜੇ ਅੱਜ ਦਾ ਟਾਈਮ ਨਹੀਂ ਹੈਗਾ, ਹੁਣ ਕਾਰਾਂ ਮਿਲਦੀਆਂ ਤੇ ਉਹ ਕਿਸ ਕਰਕੇ ਮਿਲਦੀਆਂ? ਉਹਦੀ ਕਿਰਪਾ ਹੁੰਦੀ ਹੈ। ਤਾਂ ਹਰ ਬੰਦਾ ਕਾਰ ਤੇ ਨਹੀਂ ਬੈਠਾ ਹੈ ਨਾ, ਤੇ ਇਹ ਕੀ ਹੈ, ਉਹਦੀ ਹੀ ਕਿਰਪਾ ਦੇ ਨਾਲ ਹੈ। ਮਨ ਤਿਸ ਸਿਮਰਤ, ਮਨ ਤਿਸ ਪ੍ਰਭ ਕੋ ਕਬਹੂ ਨਾ ਵਿਸਾਰੀ, ਤੇ ਉਸ ਪ੍ਰਭੂ ਨੂੰ ਕਦੀ ਵੀ ਤੂੰ ਕਿਸੇ ਪਲ ਵੀ ਨਹੀਂ ਵਿਸਰਨਾ, ਉਹਨੂੰ ਹਰ ਹਮੇਸ਼ਾ ਯਾਦ ਰੱਖਣਾ, ਹਰ ਪਲ ਉਹਦੀ ਯਾਦ ਵਿੱਚ ਰਹਿਣਾ ਹੈ। ਜਹ ਪ੍ਰਸਾਦ ਬਾਗ ਮਿਲਕ ਤਨਾ, ਜਿੰਨੇ ਤੈਨੂੰ ਇੰਨੇ ਧਰ, ਜਿੰਨੇ ਮਤਲਬ ਕਈਆਂ ਦੇ ਖੇਤ ਜਾਂ ਫਾਰਮ ਹਾਊਸ ਆ, ਚਲੋ ਅੱਜ ਕੱਲ੍ਹ ਦੇ ਟਾਈਮ 'ਚ ਉਹਨੂੰ ਇਹ ਕਿਹਾ ਜਾਏਗਾ ਫਾਰਮ ਹਾਊਸ ਆ, ਬਹੁਤ ਮਿਲਕ ਮੀਨਸ ਬਹੁਤ ਅਥਾਹ ਜਿਹਨੂੰ ਦਿੱਤੀ ਹੈ ਸੰਪਤੀ, ਧਨ ਦੌਲਤ ਦਿੱਤੀ ਹੈ। ਰਾਖ ਪਰੋਏ ਪ੍ਰਭ ਆਪਣੇ ਮਨਾ, ਉਸ ਪ੍ਰਭੂ ਨੂੰ ਆਪਣੇ ਮਨ ਵਿੱਚ ਪਰੋ ਕੇ ਰੱਖ। ਜਿਸ ਤਰ੍ਹਾਂ ਇੱਕ ਮਾਲਾ ਪਰੋਈ ਗਈ ਹੈ, ਉਸੇ ਤਰ੍ਹਾਂ ਮਾਲਾ ਦੇ ਮਨਕਿਆਂ ਵਾਂਗਰ ਵਾਹਿਗੁਰੂ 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 ਵਾਹਿਗੁਰੂ, ਕੋਈ ਰਾਮ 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 ਕਹਿੰਦਾ, ਅੱਲਾ, ਜੋ ਜਿਸ ਜਿਸ ਵੀ ਇਸ਼ਟ ਨੂੰ ਮੰਨਦਾ ਹੈ ਉਹਦੇ ਉਹਦੇ ਨਾਮ ਨੂੰ ਹਰ ਵਕਤ ਅਸੀਂ ਪਰੋ ਕੇ ਰੱਖਣਾ ਆਪਣੇ ਮਨ 'ਚ। ਜਿਨ ਤੇਰੀ ਮਨ ਬਣਤ ਬਣਾਈ, ਤੇ ਉਹ ਹੇ ਮਨਾ ਜਿੰਨੇ ਤੈਨੂੰ ਬਣਾਇਆ ਹੈ। ਇੱਥੇ ਥੋੜਾ ਜਿਹਾ ਰੁਕਾਂਗੀ ਕਿ ਸਾਨੂੰ ਬਣਾਇਆ ਕਿਸ ਤਰ੍ਹਾਂ, ਕਿੰਨੇ ਬਣਾਇਆ ਹੈ ਨਾ, ਉਸ ਅਕਾਲ ਪੁਰਖ ਦੀ ਅਸੀਂ ਉਤਪਤੀ ਹਾਂ, ਤੇ ਉਹਨੇ ਬਣਾਇਆ ਕਿੰਨਾ, ਉਹਦੇ ਕੋਲ ਮਤਲਬ ਕਿ ਅਸੀਂ ਜੇ ਗਹਿਰਾਈ ਨਾਲ ਉਹਦੇ ਸ਼ਬਦਾਂ ਨੂੰ ਪੜਾਂਗੇ ਔਰ ਸੁਣਾਂਗੇ, ਵਿਚਾਰ ਕਰਾਂਗੇ ਨਾ, ਤੇ ਮਨ ਸਾਡਾ ਆਪਣੇ ਆਪ ਵੈਰਾਗ 'ਚ ਚਲਾ ਜਾਏਗਾ ਆਪਣੇ ਆਪ, ਕਿ ਉਹਦੇ ਇੰਨੇ ਕੋਲ ਤੱਕ ਉਹਨੇ ਸਾਨੂੰ ਕਿਸ ਤਰ੍ਹਾਂ ਬਣਾਇਆ, ਅਸੀਂ ਕਿਸ ਤਰ੍ਹਾਂ ਬੋਲ ਪਾ ਰਹੇ ਹਾਂ, ਕਿਸ ਤਰ੍ਹਾਂ ਚੱਲ ਪਾ ਰਹੇ ਹਾਂ, ਔਰ ਕਿਸ ਤਰ੍ਹਾਂ ਅਸੀਂ ਮਾਤਾ ਦੇ ਗਰਭ 'ਚ ਆਏ। ਮਾਤ ਗਰਭ ਮੇ ਆਪਨ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ, ਸਾ ਪਾਵ ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ, ਹੈ ਨਾ। ਤੇ ਉਹਨੇ ਕਿਸ ਤਰ੍ਹਾਂ ਸਾਨੂੰ ਉਹ ਮਾਤਾ ਦੇ ਗਰਭ ਵਿੱਚ ਬਚਾਇਆ, ਇੱਕ ਆਂਚ ਨਹੀਂ ਲੱਗਣ ਦਿੱਤੀ। ਅਸੀਂ ਉਸ ਬੰਦ ਕੋਠੜੀ 'ਚ ਹੈਗੇ ਹਾਂ, ਸਾਨੂੰ ਕਿੱਥੋਂ ਸਾਹ ਆਇਆ, ਕਿੱਥੋਂ ਸਾਨੂੰ ਭੋਜਨ ਅੰਦਰ ਗਿਆ, ਸਾਨੂੰ ਕੁਛ ਨਹੀਂ ਪਤਾ ਉਹ, ਲੇਕਿਨ ਉਹਦੀ ਬਣਤ ਕਿੰਨੀ ਮਤਲਬ ਕਮਾਲ ਦੀ ਹੈ ਨਾ, ਜੇ ਅਸੀਂ ਉਸ ਤੇ ਵਿਚਾਰ ਕਰਨ ਲੱਗੀਏ ਤੇ ਕਿਸੇ ਵੀ ਇੱਕ ਚੀਜ਼ ਤੇ ਜੇ ਅਸੀਂ ਗਹਿਰਾਈ ਨਾਲ ਵਿਚਾਰ ਕਰੀਏ, ਇੱਕ ਬੀਜ ਹੈ ਉਹ ਪਾਉਂਦੇ ਆ ਨਾ ਅਸੀਂ ਧਰਤੀ ਵਿੱਚ, ਉਹਦਾ ਛੋਟਾ ਜਿਹਾ ਬੂਟਾ ਨਿਕਲਦਾ, ਅੰਕੁਰਿਤ ਹੋ ਕੇ ਫਿਰ ਪੌਦਾ ਬਣਦਾ, ਫਿਰ ਪੇੜ ਬਣਦਾ, ਫਿਰ ਫਲ ਲੱਗਦੇ, ਫੁੱਲ ਲੱਗਦੇ ਔਰ ਫਲ ਆ ਜਾਂਦੇ ਆ। ਕਿਸ ਤਰ੍ਹਾਂ ਆ ਜਾਂਦੇ ਆ?
ਕਿਸੇ ਇਨਸਾਨ ਦੇ ਅੰਦਰ ਇੰਨੀ ਤਾਕਤ, ਇੰਨੀ ਔਕਾਤ ਹੈ ਨਹੀਂ ਨਾ। ਤੇ ਅਸੀਂ ਫਿਰ ਕੀ ਆ ਕਿ ਸਾਡੀ ਜਿਹੜੀ ਉਹਨੇ ਬਣਤ ਬਣਾਈ ਆ, ਸਾਨੂੰ ਇਹ ਸਰੀਰ ਦਿੱਤਾ ਆ, ਸਾਡੇ ਤੇ ਇੰਨੀ ਬਖਸ਼ਿਸ਼ ਕੀਤੀ ਆ, ਤੇ ਅਸੀਂ ਕੀ ਆ, ਊਠਤ ਬੈਠਤ ਸਦ ਤਿਸੈ ਧਿਆਈ। ਹਰ ਪਲ ਨੂੰ ਉੱਠਦਿਆਂ ਬੈਠਦਿਆਂ, ਮਤਲਬ ਇਸ ਗੱਲ ਨੂੰ ਅਸੀਂ ਯਾਦ ਰੱਖੀਏ, ਕਿਉਂਕਿ ਅੰਦਰ ਸੀਗੇ ਅਸੀਂ ਤਾਂ ਉਹਨੇ ਆਂਚ ਨਹੀਂ ਇਸ ਕਰਕੇ ਲੱਗਣ ਦਿੱਤੀ ਕਿ ਅਸੀਂ ਉਹਦੇ ਸਿਮਰਨ 'ਚ ਜੁੜੇ ਸੀ। ਜਿਸ ਤਰ੍ਹਾਂ ਹੀ ਅਸੀਂ ਬਾਹਰ ਆਏ, ਅਸੀਂ ਮਾਇਆ ਵਿੱਚ ਫਸ ਗਏ, ਮਾਇਆ 'ਚ ਫਸ ਗਏ, ਉਹਨੂੰ ਭੁੱਲ ਗਏ। ਭੁੱਲਾਂਗੇ ਤੇ ਫਿਰ ਕੀ ਹੋਏਗਾ? ਸਾਰਾ ਕੁਝ ਸਿਸਟਮ ਹੀ ਗੜਬੜ ਹੋ ਜਾਏਗਾ। ਔਰ ਜੇ ਨਹੀਂ ਭੁੱਲਾਂਗੇ ਤੇ ਫਿਰ ਅਸੀਂ ਉਹਦੇ ਨਾਲ ਜੁੜੇ ਰਵਾਂਗੇ, ਉਹਦੀ ਕਿਰਪਾ ਦੇ ਪਾਤਰ ਬਣੇ ਰਵਾਂਗੇ। ਰਾਖ ਜਿਨ ਤੇਰੀ ਮਨ ਬਣਤ ਬਣਾਈ, ਊਠਤ ਬੈਠਤ ਸਦ ਤਿਸੈ ਧਿਆਈ। ਤਿਸੈ ਧਿਆਏ ਜੋ ਏਕ ਅਲਖੇ, ਉਹਨੂੰ ਉਹਦੀ ਆਰਾਧਨਾ ਕਰੋ ਜਿਹੜਾ ਉਹ ਇੱਕ ਪਰਮਾਤਮਾ ਹੈ, ਅਲੱਖ ਹੈ, ਉਹਦੀ ਕੋਈ ਗਿਣਤੀ ਨਹੀਂ ਹੈ, ਕਿਸੇ ਲਿਖਿਆ ਨਹੀਂ ਜਾ ਸਕਦਾ ਕਿ ਉਹ ਇੱਥੇ ਇੱਥੇ ਹੈ ਔਰ ਇੱਥੇ ਨਹੀਂ ਹੈ। ਉਹਦੇ ਲਈ ਕਿਤੇ ਬਾਹਰ ਜਾਣੇ ਦੀ ਨਹੀਂ ਲੋੜ, ਉਹ ਇੱਕ ਹੈ ਔਰ ਇੱਕ ਹੀ ਰਹੇਗਾ। ਉਹ ਇੱਕ ਨੇ ਹੀ ਇੰਨੀ ਸ੍ਰਿਸ਼ਟੀ ਦੀ ਉਤਪਤੀ ਕੀਤੀ ਹੋਈ ਆ ਕਿ ਸਾਨੂੰ ਉਹਦੇ ਅੱਗੇ ਹੀ ਝੁਕਣਾ ਚਾਹੀਦਾ, ਉਹਨੂੰ ਹਰ ਸਮੇਂ ਨਮਨ ਕਰਨਾ ਚਾਹੀਦਾ। ਤਿਸੈ ਧਿਆਏ ਜੋ ਏਕ ਲਖੇ, ਈਹਾ ਊਹਾ ਨਾਨਕ ਤੇਰੀ ਰੱਖੇ। ਈਹਾ ਊਹਾ ਦਾ ਮੀਨਸ ਹੈ ਕਿ ਇੱਥੇ ਵੀ ਸਾਡੀ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਉਹ ਸਾਡੀ ਰੱਖਿਆ ਕਰੇ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਆ ਅਸੀਂ ਉਹਦੇ ਪਿੱਛੇ ਲੱਗਾਂਗੇ, ਉਹਦਾ ਨਾਮ ਜਪਾਂਗੇ, ਸਿਮਰਨ ਕਰਾਂਗੇ ਤੇ ਉਹ ਸਾਡਾ ਹਰ ਪਲ ਹਰ ਜਗ੍ਹਾ ਸਾਡੀ ਰੱਖਿਆ ਕਰੇਗਾ। ਜਹ ਪ੍ਰਸਾਦ ਕਰਹਿ ਪੁੰਨ ਬਹੁ ਦਾਨ, ਮਨ ਆਠ ਪਹਿਰ ਕਰ ਤਿਸ ਕਾ ਧਿਆਨ। ਬੜੇ ਮਤਲਬ ਬਾਣੀ ਨੂੰ ਪੜਾਂਗੇ ਜੇ ਅਸੀਂ ਮੰਨਣਾ ਨਾ, ਤਾਂ ਹੀ ਸਾਨੂੰ ਅਰਥ ਉਹਦੇ ਸਮਝ ਆਣਗੇ ਕਿ ਜਹ ਪ੍ਰਸਾਦ ਕਰਹਿ ਪੁੰਨ ਬਹੁ ਦਾਨ। ਹਰ ਬੰਦਾ ਪੁੰਨ ਦਾਨ ਨਹੀਂ ਕਰ ਸਕਦਾ, ਕਿਸੇ 'ਚ ਸਮਰੱਥਾ ਹੈ, ਕਿਸੇ 'ਚ ਨਹੀਂ ਹੈ, ਹੈ ਨਾ, ਹਰ ਬੰਦਾ ਨਹੀਂ ਕਰ ਸਕਦਾ। ਤੇ ਉਹਦੀ ਕਿਰਪਾ ਦੇ ਨਾਲ ਹੀ ਅਸੀਂ ਕੁਝ ਕਰ ਸਕਦੇ। ਜੇ ਉਹ ਸਾਨੂੰ ਦੇਗਾ ਤਾਂ ਹੀ ਅਸੀਂ ਕਿਸੇ ਦੀ ਸੇਵਾ ਕਰ ਸਕਾਂਗੇ। ਮਨ ਆਠ ਪਹਿਰ ਕਰ ਤਿਸ ਕਾ ਧਿਆਨ। ਫੇਰ ਕਹਿੰਦੇ ਆ ਕਿ ਵੀ ਇੰਨਾ ਕੁਝ ਦੇ ਰਿਹਾ ਤੇ ਤੂੰ ਫੇਰ ਵੀ ਉਹਦੀ ਬਾਰ-ਬਾਰ ਇਹ ਕਹਿੰਦੇ ਆ ਕਿ ਤੁਸੀਂ ਉਹਦਾ ਨਾਮ ਜਪੋ। ਹੇ ਮਨ, ਅਸੀਂ ਵੀ ਆਪਣੇ ਮਨ ਨੂੰ ਸਮਝਾਉਣਾ ਹੈ ਕਿ ਹੇ ਮਨਾ, ਇੰਨਾ ਕੁਛ ਤੈਨੂੰ ਉਸ ਵਾਹਿਗੁਰੂ ਨੇ ਦਿੱਤਾ ਹੈ, ਅਕਾਲ ਪੁਰਖ ਨੇ ਦਿੱਤਾ ਹੈ, ਤੇ ਤੂੰ ਉਹਨੂੰ ਹਰ ਸਮੇਂ ਉਹਦੀ ਆਰਾਧਨਾ ਕਰ, ਉਹਦਾ ਨਾਮ ਜਪ, ਅੱਠ ਪਹਿਰ ਉਹਦਾ ਧਿਆਨ ਕਰ। ਜਹ ਪ੍ਰਸਾਦ ਤੂੰ ਆਚਾਰ ਵਿਵਹਾਰੀ, ਜੋ ਤੇਰੇ ਵਿਵਹਾਰ ਜੋ ਤੂੰ ਕਰਦਾ ਹੈ, ਆਚਾਰ ਵਿਵਹਾਰ ਕਰਦਾ, ਉਹ ਸ੍ਰੇਸ਼ਟ ਵੀ ਉਹਦੇ ਹੀ ਕਿਰਪਾ ਦੇ ਨਾਲ ਹੋਣਗੇ। ਤਿਸ ਪ੍ਰਭ ਕੋ ਸਾਸ ਸਾਸ ਚਿਤਾਰੀ। ਫੇਰ ਕਿਹਾ ਹੈ, ਬਾਰ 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 ਉਹਦਾ ਸਿਮਰਨ ਕਰ, ਉਹਦਾ ਨਾਮ ਜਪ। ਜਹ ਪ੍ਰਸਾਦ ਤੇਰਾ ਸੁੰਦਰ ਰੂਪ, ਸਾਨੂੰ ਕਿੰਨਾ ਸੁੰਦਰ ਰੂਪ ਦਿੱਤਾ ਹੈ। ਕੋਈ ਜਿਸ ਤਰ੍ਹਾਂ ਦਾ ਵੀ ਉਹਨੇ ਘੜਿਆ ਹੈ, ਬਣਾਇਆ ਹੈ, ਉਹਦਾ ਸ਼ੁਕਰਾਨਾ ਹੈ ਕਿ ਸਾਨੂੰ ਇਹ ਸੁੰਦਰ ਕਾਇਆ ਦਿੱਤੀ ਹੈ, ਸ-, ਸੋਹਣਾ ਸਰੂਪ ਦਿੱਤਾ ਹੈ। ਸੋ ਪ੍ਰਭ ਸਿਮਰੋ ਸਦਾ ਅਨੂਪ, ਜੋ ਅਨ-, ਸੁੰਦਰ ਹੈ ਜੋ ਵਾਹਿਗੁਰੂ, ਉਹਨੂੰ ਅਸੀਂ ਹਰ ਸਮੇਂ ਉਹ ਅਨੂਪ ਹੈ।
ਉਹਦਾ ਕੋਈ ਰੂਪ ਰੰਗ ਨਹੀਂ ਹੈ, ਰੂਪ ਨਾ ਰੇਖ ਨਾ ਰੰਗ ਕਿਛ ਤ੍ਰੈ ਗੁਣ ਤੇ ਪ੍ਰਭ ਭਿੰਨ। ਤੇ ਉਸ ਤੋਂ ਉਹ ਤੇ ਰੂਪ ਰੇਖ ਕਿਸੇ ਵੀ ਚੀਜ਼ ਤੋਂ ਭਿੰਨ ਹੈ। ਉਹਦਾ ਕੋਈ ਅਸੀਂ ਕਹਿ ਨਹੀਂ ਸਕਦੇ ਕਿ ਇਹ ਉਹਦਾ ਫਿਗਰ ਹੈ, ਇਹ ਉਹਦਾ ਰੰਗ ਹੈ, ਇਹ ਉਹਦੀ ਸ਼ਕਲ ਹੈ, ਇੰਨਾ ਇਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਨਹੀਂ ਕਹਿ ਸਕਦੇ, ਵਰਣਨ ਨਹੀਂ ਕਰ ਸਕਦੇ। ਜਹ ਪ੍ਰਸਾਦ ਤੇਰੀ ਨੀਕੀ ਜਾਤ, ਨੀਕੀ ਮੀਨਸ ਉੱਚੀ ਜਾਤ ਦਾ, ਤੂੰ ਉੱਚੀ ਕੁੱਲ ਵਿੱਚ ਵੀ ਉਹਦੀ ਕਿਰਪਾ ਦੇ ਨਾਲ ਪੈਦਾ ਹੋ ਸਕਦੇ ਆ, ਹੈਨਾ। ਨੀਵੀਆਂ ਕੁੱਲਾਂ ਦੇ ਵੀ ਹੈਗੇ ਆ, ਸੀਗੇ ਵੀ, ਉਹਨਾਂ ਨੂੰ ਮੰਦਰਾਂ ਚੋਂ ਬਾਹਰ ਵੀ ਕੱਢਤਾ, ਸਭ ਕੁਛ ਕਰਤਾ, ਲੇਕਿਨ ਜਦੋਂ ਉਹ ਉਹਦੇ ਪਿੱਛੇ ਲੱਗੇ, ਉਹਦਾ ਨਾਮ ਜਪਿਆ, ਸਿਮਰਨ ਕੀਤਾ, ਤੇ ਅੱਜ ਵੀ ਅਸੀਂ ਨਾਂ ਲੈਂਦੇ ਹਾਂ ਔਰ ਰਹਿੰਦੀ ਦੁਨੀਆ ਤੱਕ ਲੈਂਦੇ ਰਵਾਂਗੇ। ਜਹ ਪ੍ਰਸਾਦ ਤੇਰੀ ਨੀਕੀ ਜਾਤ, ਤੇ ਮੇਰੀ ਨਿੱਕੀ ਜੀ ਜਾਤ, ਮਤਲਬ ਬੜੀ ਅੱਛੀ ਜੀ ਜਾਤ ਨੂੰ ਉੱਚੀ ਜਾਤ ਵੀ ਉਹਦੇ ਕਰਕੇ ਹੀ ਹੋਈ ਹੈ। ਕੁੱਲ ਦੇ ਅੱਛੀ ਕੁੱਲ ਦੇ ਵਿੱਚ ਪੈਦਾ ਹੋਣਾ ਵੀ ਇਹ ਉਹਦੀ ਕਿਰਪਾ ਦੇ ਪਾਤਰ ਹਾਂ ਅਸੀਂ, ਤਾਂ ਹੀ ਹੋ ਸਕਦਾ। ਸੋ ਪ੍ਰਭ ਸੋ ਪ੍ਰਭ ਸਿਮਰ ਸਦਾ ਦਿਨ ਰਾਤ। ਉਹਨੂੰ ਫੇਰ ਕਿਹਾ ਕਿ ਬਾਰ-ਬਾਰ ਤੁਸੀਂ ਦਿਨ ਵੀ ਰਾਤ ਵੀ ਜਿਸ ਸਮੇਂ ਤੁਹਾਨੂੰ ਸਮੇਂ ਮਿਲਦਾ, ਕਿ ਸਮੇਂ ਬਹੁਤ ਹੈ ਸਾਡੇ ਕੋਲ, ਲੇਕਿਨ ਸਾਨੂੰ ਬਹਾਨੇ ਬਹੁਤ ਹੈ। ਸਮੇਂ ਤੇ ਹੈ, ਸਮੇਂ ਇਹ ਨਹੀਂ ਕਿਹਾ ਗਿਆ ਤੁਸੀਂ ਪਹਾੜਾਂ ਤੇ ਚਲੇ ਜਾਓ, ਤੁਸੀਂ ਕਮਰੇ 'ਚ ਬੰਦ ਹੋ ਜਾਓ, ਮਾਲਾ ਲੈ ਕੇ ਬੈਠੇ ਰਹੋ, ਗੁਟਕਾ ਲੈ ਕੇ ਬੈਠੇ ਰਹੋ, ਤਾਂ ਤੁਸੀਂ ਸਿਮਰਨ ਕਰੋਗੇ। ਨਹੀਂ, ਚਲਦੇ ਫਿਰਦੇ, ਖਾਂਦੇ ਪੀਂਦੇ, ਬਣਾਉਂਦੇ, ਜੋ ਤੁਸੀਂ ਲੰਗਰ ਪਾਣੀ ਵੀ ਬਣਾਉਂਦੇ ਆ, ਬੱਚਿਆਂ ਦੇ ਕੰਮ ਵੀ ਕਰਦੇ ਆ, ਇੱਕ ਵਾਹਿਗੁਰੂ ਸਿਮਰਨ ਚੱਲਦਾ ਰਹਿਣਾ ਚਾਹੀਦਾ। ਨਹੀਂ ਚੱਲਦਾ, ਅੱਜ ਕੱਲ੍ਹ ਇੰਨਾ ਅੱਛਾ ਸਿਸਟਮ ਹੈ, ਉੱਤੇ ਲਗਾ ਦਿਓ ਔਰ ਆਪਣਾ ਕੰਮ ਕਰੀ ਚਲੋ। ਕੋਈ ਕੋਈ ਕਿਸੇ ਕਿਸੇ ਵੇਲੇ ਸਾਡੇ ਮੂੰਹੋਂ ਨਿਕਲ ਹੀ ਜਾਏਗਾ ਜਦੋਂ ਚੱਲਦਾ ਹੋਏਗਾ। ਤੇ ਜਹ ਪ੍ਰਸਾਦ ਤੇਰੀ ਪਤ ਰਹੇ, ਤੇ ਉਹ ਸਾਡੀ ਪਤ ਇੱਜ਼ਤ ਵੀ। ਅਸੀਂ ਦੇਖੋ ਕਦੀ ਕਦੀ ਕੋਈ ਇਹੋ ਜਿਹੇ ਕੰਮ ਹੁੰਦੇ ਕਿ ਵਾਹਿਗੁਰੂ ਤੁਸੀਂ ਸਾਡੀ ਰੱਖਿਆ ਕਰਨੀ, ਸਾਡੀ ਇੱਜ਼ਤ ਪਤ ਮੇਰੀ ਤੁਹਾਡੇ ਹੱਥ ਹੈ, ਤੁਸੀਂ ਰੱਖਣੀ, ਕਹਿੰਦੇ ਆ ਨਾ, ਤੇ ਉਹ ਉਹ ਵੀ ਉਹਦੀ ਕਿਰਪਾ ਦੇ ਨਾਲ ਹੋਏਗੀ। ਗੁਰ ਪ੍ਰਸਾਦ ਨਾਨਕ ਜਸ ਕਹੇ, ਤੇ ਗੁਰੂ ਨਾਨਕ ਦੇਵ ਜੀ ਕਹਿੰਦੇ ਆ ਕਿ ਇਹ ਉਹਦੀ ਕਿਰਪਾ ਦੇ ਨਾਲ ਹੀ ਸਾਨੂੰ ਜਸ ਪ੍ਰਾਪਤ, ਸਾਡਾ ਸਾਨੂੰ ਪ੍ਰਤਿਸ਼ਠਾ ਜੋ ਸਮਾਜ ਵਿੱਚ ਮਿਲਦੀ ਹੈ ਉਹ ਉਹਦੀ ਕਿਰਪਾ ਤੋਂ ਬਗੈਰ ਨਹੀਂ ਮਿਲ ਸਕਦੀ। ਜਹ ਪ੍ਰਸਾਦ ਸੁਨਹਿ ਕਰਨ ਨਾਦ। ਹੁਣ ਕੀ ਆ, ਸਾਡੇ ਕੰਨ ਕਿਸ ਤਰ੍ਹਾਂ ਸੁਣ ਰਹੇ ਆ? ਜਿਨ੍ਹਾਂ ਦੇ ਕੰਨ ਕੰਮ ਨਹੀਂ ਕਰਦੇ ਉਹ ਵੀ ਤਾਂ ਹੈ ਨਾ, ਤੇ ਸਾਡੇ ਕਿਉਂ ਸੁਣ ਰਹੇ ਆ? ਸਾਡੇ ਤੇ ਉਹਦੀ ਕਿਰਪਾ ਹੈ, ਉਹਦੀ ਕਿਰਪਾ ਬਖਸ਼ਿਸ਼ ਹੈ, ਤਾਂ ਹੀ ਅਸੀਂ ਸੁਣ ਪਾ ਰਹੇ ਹਾਂ। ਜਹ ਪ੍ਰਸਾਦ ਪੇਖੈ ਵਿਸਮਾਦ। ਅਸੀਂ ਆਪਣੇ ਨੇਤਰਾਂ ਨਾਲ ਕਿਸ ਤਰ੍ਹਾਂ ਦੇਖ, ਜਿਹੜੇ ਸੂਰਦਾਸ ਹੈ ਵਿਚਾਰੇ ਨਹੀਂ ਦੇਖ ਪਾ ਰਹੇ ਨਾ, ਸਾਨੂੰ ਕਿੰਨੀ ਬਖਸ਼ਿਸ਼, ਕਿੰਨੀ ਰਹਿਮਤ ਆ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿ ਉਹਨੇ ਸਾਨੂੰ ਸੁੰਦਰ ਨੇਤਰ ਦਿੱਤੇ ਆ, ਜਿਸਨੇ ਜਿਸ ਦੇ ਨਾਲ ਅਸੀਂ ਕੀ ਵਿਸਮਾਦ, ਜਹ ਪ੍ਰਸਾਦ ਪੇਖੇ ਵਿਸਮਾਦ ਮੀਨਸ ਬੜੇ ਕੌਤਕ ਦੇਖਦੇ ਆ, ਹਨਾ, ਵੀ ਕਿੰਨੇ ਪਹਾੜ ਪਰਬਤ ਹੋਰ ਜੋ ਦੁਨੀਆ 'ਚ ਉਹਨੇ ਬਣਾਇਆ ਹੈ, ਬਨਸਪਤ ਬਣਾਈ ਹੈ, ਜੋ ਇੰਨੀ ਨੇਚਰ ਜੋ ਬਣਾਇਆ ਹੈ ਕੁਦਰਤੀ, ਉਹ ਇੱਕ ਮਤਲਬ ਇੱਕ ਸਾਨੂੰ ਉਸ ਤਰ੍ਹਾਂ ਦਾ ਅਸੀਂ ਨਹੀਂ ਸੋਚ ਵੀ ਨਹੀਂ ਸਕਦੇ, ਸਾਡੀ ਸੋਚ ਤੋਂ ਕਿਤੇ ਪਰੇ ਹੈ ਜੋ ਉਹਨੇ ਬਣਾਇਆ ਹੈ। ਨਦੀਆਂ ਬਹਾ ਦਿੱਤੀਆਂ, ਹੈ ਨਾ, ਪਹਾੜ ਬਣਾ ਦਿੱਤੇ, ਸਮੁੰਦਰ ਬਣਾ ਦਿੱਤੇ, ਹੋਰ ਬਹੁਤ ਅੱਛੀਆਂ ਐਸੇ ਐਸੀਆਂ ਹੈ ਜੋ ਅਸੀਂ ਬੜੇ ਕੌਤਕ ਨਾਲ ਦੇਖਦੇ ਹਾਂ ਕਿ ਵਾਹਿਗੁਰੂ, ਇਹ ਵੀ ਤੇਰੀ ਕਲਾ ਹੈ। ਫਲਾਵਰਸ ਦੇਖੋ ਤੁਸੀਂ, ਕੋਈ ਗਿਣਤੀ ਹੈ ਕੋਈ? ਉਹਨਾਂ ਦੇ ਰੂਪ, ਉਹਨਾਂ ਦੀ ਕਾਰੀਗਰੀ ਦੇਖੋ। ਮੈਂ ਤੇ ਕਈ ਵਾਰੀ ਫੁੱਲਾਂ ਨੂੰ ਦੇਖਦੀ ਹਾਂ ਨਾ, ਮੈਂ ਕਹਿੰਦੀ, ਵਾਹ ਗੁਰੂ ਸਾਹਿਬ, ਤੁਹਾਡੀ ਰਹਿਮਤ, ਤੁਹਾਡੀ ਅਕਾਲ ਪੁਰਖ, ਤੁਹਾਡੀ ਇੰਨੀ ਕਿਰਪਾ ਕਿ ਉਸ ਤਰ੍ਹਾਂ ਦਾ ਇੱਕ ਇਨਸਾਨ ਨਹੀਂ ਬਣਾ ਸਕਦਾ। ਕਿਸੇ ਪਸ਼ੂ ਕਿਸੇ ਪੰਛੀਆਂ 'ਚ ਵੀ ਤੁਸੀਂ ਦੇਖੋ ਕਿੰਨੇ ਕਲਰਫੁਲ ਬਣੇ ਹੁੰਦੇ ਆ। ਇੱਕ ਮੋਰ ਹੀ ਲੈ ਲਓ, ਉਹਦੇ ਪੰਖਾਂ ਵਿੱਚ ਕਿੰਨੀ ਕਾਰੀਗਰੀ ਕੀਤੀ ਗਈ ਹੈ। ਕੋਈ ਕਰ ਸਕਦਾ ਹੈ, ਸੋਚ ਸਕਦਾ ਹੈ? ਨਹੀਂ, ਇਹ ਉਹਦੀ ਸੋਚ ਹੈ, ਉੱਥੇ ਤੱਕ ਅਸੀਂ ਨਹੀਂ ਪਹੁੰਚ ਸਕਦੇ। ਲੇਕਿਨ ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਰਹੀਏ ਤੇ ਅਸੀਂ ਉਹਦੇ ਲੜ ਤੇ ਲੱਗ ਸਕਦੇ ਹਾਂ। ਉਹਦੀ ਬਣਾਈਆਂ ਹੋਈਆਂ, ਉਹਦੇ ਜੋ ਵਿਸਮਾਦ ਚੀਜ਼ਾਂ ਹੈ, ਉਹਨਾਂ ਤੇ ਦੇਖ ਕੇ ਸਾਡਾ ਪਿਆਰ ਉਮੜ ਜਾਏ, ਸਾਡਾ ਵੈਰਾਗ ਹੋ ਜਾਏ, ਇਹ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਜਹ ਪ੍ਰਸਾਦ ਬੋਲੇ ਅੰਮ੍ਰਿਤ ਰਸਨਾ। ਉਹਦੀ ਕਿਰਪਾ ਨਾਲ ਹੀ ਮੈਂ ਬੋਲ ਪਾ ਰਹੀ ਹਾਂ। ਮੇਰੀ ਕੀ ਮਜਾਲ ਹੈ ਕਿ ਮੈਂ ਕੁਝ ਬੋਲ ਜਾਵਾਂ। ਗੂੰਗੇ ਨੂੰ ਬੁਲਾ ਦਿੱਤਾ ਨਾ, ਕਿਸ ਤਰ੍ਹਾਂ ਬੁਲਾ ਦਿੱਤਾ? ਕਿਉਂਕਿ ਉਹਨਾਂ ਦੀ ਕਿਰਪਾ ਹੋਈ ਗੁਰੂ ਸਾਹਿਬ ਦੀ। ਇੱਕ ਸਿਰ ਤੇ ਹੱਥ ਛੜੀ ਰੱਖੀ, ਸ਼ਲੋਕ ਪੜ੍ਹ ਗਏ। ਉਹ ਕਿਹੜਾ ਸਕੂਲ 'ਚ ਗਏ ਸੀਗੇ? ਜਾਂ ਪਹਿਲੇ ਜਿਹੜੇ ਵੀ ਸਾਡੇ ਮਹਾਨ ਮਹਾਨ ਪੁਰਸ਼ ਹਨ, ਜੋ ਵੀ ਹੈਗੇ ਹੈਗੇ, ਉਹ ਕੋਈ ਡਿਗਰੀਆਂ ਨਹੀਂ ਉਹਨਾਂ ਨੇ ਹਾਸਲ ਕੀਤੀਆਂ, ਕਿਸੇ ਕਾਲਜ 'ਚ ਨਹੀਂ ਗਏ, ਕਿਸੇ ਯੂਨੀਵਰਸਿਟੀਆਂ 'ਚ ਨਹੀਂ ਗਏ, ਲੇਕਿਨ ਉਹਨਾਂ ਨੂੰ ਦੇਖੋ ਕੁਦਰਤੀ ਗਿਆਨ ਦੇਖੋ, ਇਹ ਧੁਰੋਂ ਹੀ ਬਾਣੀ ਆਈ ਹੋਈ ਹੈ ਜੋ ਉਹਨਾਂ ਨੇ ਸਾਨੂੰ ਦੱਸੀ ਹੈ। ਤੇ ਅਸੀਂ ਉਹਦੀ ਕਿਰਪਾ ਦੇ ਬਗੈਰ ਅਸੀਂ ਆਪਣੇ ਮੁਖ ਤੋਂ ਬੋਲ ਵੀ ਨਹੀਂ ਸਕਦੇ। ਔਰ ਚਲੋ ਸਾਨੂੰ ਦਿੱਤੀ ਹੈ, ਅਸੀਂ ਸ਼ੁਕਰਾਨਾ ਕਰਦੇ ਹਾਂ, ਵਾਹਿਗੁਰੂ ਜੀ, ਤੁਸੀਂ ਸਾਨੂੰ ਇਹ ਸਾਰੇ ਅੰਗ ਦਿੱਤੇ ਆ, ਅਸੀਂ ਉਹਨਾਂ ਦਾ ਇਸਤੇਮਾਲ ਕਰ ਰਹੇ ਹਾਂ। ਤੇ ਅਸੀਂ ਇਸ ਜ਼ੁਬਾਨ ਨਾਲ, ਅਸੀਂ ਇਸ ਆਪਣੀ ਜੀਭਾ ਨਾਲ, ਰਸਨਾ ਨਾਲ ਕਿਸੇ ਨੂੰ ਮਾੜਾ ਚੰਗਾ ਨਾ ਬੋਲੀਏ, ਪਿਆਰ ਨਾਲ ਬੋਲੀਏ। ਇਹ ਸਾਨੂੰ ਸਤਬੁੱਧੀ ਵਾਹਿਗੁਰੂ ਜੀ ਦੇਣ। ਜਹ ਪ੍ਰਸਾਦ ਸੁਖ ਸੁਖ ਸਹਿਜੇ ਬਸਨਾ। ਉਹਦੀ ਕਿਰਪਾ ਦੇ ਨਾਲ ਅਸੀਂ ਸਹਿਜਤਾ ਨਾਲ, ਆਰਾਮ ਨਾਲ, ਪਿਆਰ ਨਾਲ, ਬਹੁਤ ਹੀ ਸਹਿਜਤਾ ਨਾਲ ਰਹਿ ਸਕਦੇ ਹਾਂ। ਜਹ ਪ੍ਰਸਾਦ ਹਸਤ ਕਰ ਚੱਲੈ। ਜਿਹਦੀ ਕਿਰਪਾ ਦੇ ਨਾਲ ਤੇਰੇ ਹੱਥ ਅੰਗ ਚੱਲਦੇ ਆ। ਜਿਨ੍ਹਾਂ ਦੇ ਨਹੀਂ ਚੱਲਦੇ ਉਹਨਾਂ ਨੂੰ ਪੁੱਛੋ। ਤੇ ਅਸੀਂ ਬਹੁਤ ਭਾਗਾਂ ਵਾਲੇ ਹਾਂ, ਅਸੀਂ ਉਹਦਾ ਸ਼ੁਕਰਾਨਾ ਕਰੀਏ ਕਿ ਉਹਦੀ ਕਿਰਪਾ ਦਾ ਸਦਕਾ ਸਾਡੇ ਸਰੀਰ ਦੇ ਹੱਥ ਪੈਰ ਚੱਲ ਰਹੇ ਹਨ। ਜਹ ਪ੍ਰਸਾਦ ਸੰਪੂਰਨ ਫਲੈ। ਤੇ ਉਹਦੀ ਕਿਰਪਾ ਦੇ ਨਾਲ ਅਸੀਂ ਫਲੀਭੂਤ ਹੋ ਸਕਦੇ ਹਾਂ। ਹਰ ਤਰ੍ਹਾਂ ਸਾਨੂੰ ਧਨ, ਦੌਲਤ, ਪ੍ਰਤਿਸ਼ਠਾ, ਨਾਮ ਜੋ ਵੀ ਹੈਗਾ, ਉਹਦੀ ਕਿਰਪਾ ਦੇ ਬਗੈਰ ਨਹੀਂ ਮਿਲ ਸਕਦਾ। ਜਹ ਪ੍ਰਸਾਦ ਪਰਮਗਤ ਪਾਵੇ। ਉਹਦੀ ਕਿਰਪਾ ਹੋਏਗੀ ਤਾਂ ਹੀ ਅਸੀਂ ਮੁਕਤੀ ਪਾ ਸਕਦੇ ਹਾਂ। ਮੁਕਤੀ ਪਾਣਾ ਕੋਈ ਬਹੁਤ ਵੱਡੀ ਰੋਲ ਨਹੀਂ ਹੈਗਾ, ਬੜਾ ਈਜ਼ੀ ਹੈ, ਲੇਕਿਨ ਅਸੀਂ ਉਸ ਪਾਸੇ ਹੀ ਨਹੀਂ ਚੱਲਦੇ। ਇੱਕ ਵਾਹਿਗੁਰੂ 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 ਦਾ ਹੀ ਸਿਮਰਨ ਤੇ ਕਰਨਾ ਹੈ ਅਸੀਂ, ਲੇਕਿਨ ਅਸੀਂ ਨਹੀਂ, ਸਾਡੇ ਕੋਲ ਸਮਾਂ ਨਹੀਂ ਹੈਗਾ। ਤੇ ਅਸੀਂ ਜਹ ਪ੍ਰਸਾਦ ਪਰਮਗਤ ਪਾਵੇ, ਉਹਦੀ ਕਿਰਪਾ ਦੇ ਬਗੈਰ ਅਸੀਂ ਨਹੀਂ ਕਰ ਸਕਦੇ। ਇਹ ਵੀ ਅਸੀਂ ਕਹਿੰਦੇ ਆ ਔਰ ਗੁਰੂ ਸਾਹਿਬ ਵੀ ਕਹਿ ਰਹੇ ਆ ਕਿ ਜਦ ਤੱਕ ਉਹਦੀ ਕਿਰਪਾ ਨਹੀਂ ਹੋਏਗੀ ਅਸੀਂ ਨਹੀਂ ਕਰ ਸਕਦੇ, ਅਸੀਂ ਸੋਚ ਵੀ ਨਹੀਂ ਸਕਦੇ। ਜਹ ਪ੍ਰਸਾਦ ਸੁਖ ਸਹਿਜ ਸਮਾਵੈ। ਉਹਦੀ ਕਿਰਪਾ ਦੇ ਨਾਲ ਅਸੀਂ ਸਹਿਜਤਾ ਦੇ ਨਾਲ ਔਰ ਸੁਖ ਨਾਲ ਰਹਿ ਸਕਦੇ ਹਾਂ। ਐਸਾ ਪ੍ਰਭ ਤਿਆਗ ਅਵਰ ਕਤ ਲਾਗੋ। ਅਜਿਹੇ ਪ੍ਰਭੂ ਨੂੰ ਛੱਡ ਕੇ ਸਾਨੂੰ ਸਭ ਨੂੰ ਪਤਾ ਹੈ ਕਿ ਉਹਦੇ ਵਿੱਚ ਕਿੰਨੇ ਉਹ ਤੇ ਗੁਣਾਂ ਦਾ ਭਰਿਆ ਆ, ਦਾਤਾ ਆ, ਦਾਤਾਂ ਦਿੰਦਾ ਆ। ਅਸੀਂ ਲੱਗੀਏ ਤੇ ਸਹੀ ਉਹਦੇ ਪਾਸੇ, ਅਸੀਂ ਉਸ ਪਾਸੇ ਨਹੀਂ ਲੱਗਦੇ। ਅਵਰ ਕਤ ਐਸਾ ਪ੍ਰਭ ਤਿਆਗ ਅਵਰ ਕਤ ਲਾਗੋ। ਅਸੀਂ ਉਸ ਪ੍ਰਭੂ ਨੂੰ ਛੱਡ ਕੇ, ਉਹਦਾ ਨਾਮ ਛੱਡ ਕੇ, ਅਸੀਂ ਜੋ ਮਾਇਆਵੀ ਆ, ਦੁਨੀਆ ਦੇ ਪਦਾਰਥ ਆ, ਜੋ ਵੀ ਕੁਛ ਹੈਗਾ ਚੱਲ ਰਿਹਾ, ਅਸੀਂ ਉਹਦੇ ਪਿੱਛੇ ਲੱਗੀ ਫਿਰਦੇ ਆ। ਅਵਰ ਅਵਰ ਕਤ ਲਾਗੋ ਮਤਲਬ ਕਿੱਥੇ ਕਿੱਥੇ ਅਸੀਂ ਲੱਗੀ ਜਾਂਦੇ ਆ, ਲੇਕਿਨ ਉਹ ਜਿਹੜਾ ਮੇਨ ਸਾਡਾ ਕੰਮ ਹੈਗਾ ਉਹਨੂੰ ਅਸੀਂ ਛੱਡਿਆ ਹੈ। ਤੇ ਸਾਨੂੰ ਜਿਹੜੀ ਇਹ ਦੇਹੀ ਹੈਗੀ ਆ ਮਿਲੀ ਇਸੇ ਕਰਕੇ ਆ ਕਿ ਅਸੀਂ ਉਹਦਾ ਨਾਮ ਜਪੀਏ। ਗੁਰ ਪ੍ਰਸਾਦ ਨਾਨਕ ਮਨ ਜਾਗੋ। ਤੇ ਆਪਣੇ ਮਨ ਨੂੰ ਅਸੀਂ ਕਹਿਣਾ, ਗੁਰੂ ਨਾਨਕ ਦੇਵ ਜੀ ਕਹਿੰਦੇ ਆ ਕਿ ਆਪਣੇ ਮਨ ਨੂੰ ਜਗਾਓ। ਅਸੀਂ ਸੁੱਤੇ ਹੋਏ ਆ, ਇਸ ਵੇਲੇ ਸੁੱਤੀ ਅਵਸਥਾ ਵਿੱਚ ਹੀ ਆ ਨਾ, ਸਾਨੂੰ ਪਤਾ ਹੀ ਨਹੀਂ ਹੈ। ਅਸੀਂ ਆਪਣਾ ਸੌਂ ਲਿਆ, ਖਾ ਲਿਆ, ਪੀ ਲਿਆ, ਬੱਚਿਆਂ 'ਚ ਪਰਿਵਾਰ 'ਚ ਮਸਤੀ ਕਰ ਲਈ, ਘੁੰਮ ਲਿਆ ਫਿਰ ਲਿਆ, ਅਸੀਂ ਇਹਨੂੰ ਹੀ ਆਪਣਾ ਇੱਕ ਸਮਝਿਆ ਕਿ ਸਾਡੇ ਆਣੇ ਦਾ ਮਕਸਦ ਇੰਨਾ ਹੀ ਆ। ਲੇਕਿਨ ਨਹੀਂ, ਉਸ ਵਾਹਿਗੁਰੂ ਜੀ ਦਾ ਨਾਮ ਅਸੀਂ ਲੈਣਾ ਹੈ। ਜਹ ਪ੍ਰਸਾਦ ਤੂੰ ਪ੍ਰਗਟ ਸੰਸਾਰ, ਉਹਦੀ ਕਿਰਪਾ ਦੇ ਨਾਲ ਹੀ ਸਾਨੂੰ ਸਾਡੀ ਕੀ ਹੈ ਸੰਸਾਰ ਵਿੱਚ ਪ੍ਰਸਿੱਧੀ ਹੋ ਸਕਦੀ ਆ, ਸਾਡਾ ਨਾਮ ਹੋ ਸਕਦਾ ਹੈ। ਤਿਸ ਪ੍ਰਭ ਕੋ ਮੂਲ ਨਾ ਮਨੋ ਵਿਸਾਰ। ਮੂਲ ਮੀਨ ਬਿਲਕੁਲ ਇੱਕ ਰੱਤੀ ਭਰ ਵੀ ਅਸੀਂ ਉਹਨੂੰ ਨਾ ਵਿਸਾਰੀਏ। ਆਪਣੇ ਮਨ ਨੂੰ ਅਸੀਂ ਚੇਤਾਵ ਚੇਤਾਵਨੀ ਦੇਣੀ ਹੈ, ਉਹਨੂੰ ਚੇਤਨ ਕਰਨਾ ਹੈ ਕਿ ਹੇ ਮਨਾ, ਤੂੰ ਉਸ ਪਰਮਾਤਮਾ ਨੂੰ, ਉਸ ਅਕਾਲ ਪੁਰਖ ਨੂੰ ਬਿਲਕੁਲ ਨਹੀਂ ਵਿਸਾਰਨਾ। ਜੈ ਪ੍ਰਸਾਦ ਤੇਰਾ ਪ੍ਰਤਾਪ, ਉਹਦੀ ਕਿਰਪਾ ਦੇ ਨਾਲ ਹੀ ਸਾਡਾ ਜਗਤ ਵਿੱਚ ਪ੍ਰਤਾਪ ਹੋ ਸਕਦਾ ਹੈ, ਪ੍ਰਤਿਸ਼ਠਾ ਮਿਲ ਸਕਦੀ ਹੈ। ਰੇ ਮਨ ਮੂੜ ਤੂੰ ਤਾਂ ਕੋ ਜਾਪ। ਫਿਰ ਕਿਹਾ ਹੈ ਆਪਣੇ ਮਨ ਨੂੰ, ਹੇ ਮੂਰਖ ਮਨਾ, ਤੂੰ ਉਸ ਪਰਮਾਤਮਾ ਦਾ ਨਾਮ ਜਪਿਆ ਕਰ ਜਿਹਦੇ ਨਾਲ ਤੈਨੂੰ ਇਹ ਸਾਰੀਆਂ ਪਦਾਰਥ, ਸਾਰੇ ਚੀਜ਼ਾਂ ਮਿਲਣੀਆਂ ਹਨ, ਤੇਰੇ ਅੱਗੇ ਪਿੱਛੇ ਘੁੰਮਣਗੀਆਂ, ਤੂੰ ਉਹਦਾ ਨਾਮ ਜਪ। ਜੈ ਪ੍ਰਸਾਦ ਤੇਰੋ ਤੇਰੇ ਕਾਰਜ ਪੂਰੇ, ਤੇਰੇ ਕਾਰਜ ਸਾਰੇ ਜੋ ਵੀ ਹੈ ਉਸ ਪਰਮਾਤਮਾ ਨੇ ਕਰਨੇ ਹਨ। ਔਰ ਉਹਦੇ ਅੱਗੇ ਹੀ ਅਸੀਂ ਅਰਦਾਸ ਵੀ ਕਰਨੇ ਹੈ ਕਿ ਵਿੱਚ ਕਰਤਾ ਪੁਰਖ ਖਲੋਆ ਵਾਲ ਨਾ ਵਿੰਗਾ ਹੋਆ, ਤੇ ਥਿਰ ਕਰਵੈ ਸੋ ਹਰਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ। ਤੇ ਉਸ ਵਾਹਿਗੁਰੂ ਪਰਮਾਤਮਾ ਨੇ ਹੀ ਸਾਡੇ ਸਾਰੇ ਕਾਰਜ ਸਵਾਰਨੇ ਹਨ। ਸਾਡੇ ਜੋ ਵੀ ਕੰਮ ਹਨ, ਅਸੀਂ ਨਹੀਂ ਸਾਡੇ ਸਾਡੀ ਕਿਤੇ ਵਾਹ ਨਹੀਂ ਚੱਲਦੀ, ਸਾਡੀ ਕੋਈ ਪੇਸ਼ ਨਹੀਂ ਚੱਲਦੀ, ਤੇ ਸਾਡਾ ਫਿਰ ਕੀ ਕੰਮ ਹੁੰਦਾ ਕਿ ਅਸੀਂ ਉਹਦੇ ਅੱਗੇ ਬੇਨਤੀ ਕਰੀਏ, ਅਰਦਾਸ ਕਰੀਏ। ਅਸੀਂ ਸੰਗਤ ਵਿੱਚ ਵੀ ਕਹਿੰਦੇ ਹਾਂ ਕਿ ਸੰਗਤ ਜੀ ਰਲ ਕੇ ਅਰਦਾਸ ਕਰੋ, ਮੇਰਾ ਇਹ ਕੰਮ ਸਿਰੇ ਚੜ੍ਹ ਜਾਏ ਜਾਂ ਮੈਨੂੰ ਇਸ ਚੀਜ਼ ਦੀ ਲੋੜ ਹੈ, ਤੇ ਉਹ ਉਸ ਤਰ੍ਹਾਂ ਪੂਰੀ ਹੁੰਦੀ ਹੈ। ਤਿਸਹਿ ਜਾਨ ਮਨ ਸਦਾ ਹਜੂਰੇ। ਹੇ ਮੇਰੇ ਮਨ, ਜੋ ਮੂਰਖ ਮਨ ਹੈ ਉਹਨੂੰ ਗਿਆਨ ਹੋ ਜਾਵੇ ਤੇ ਉਹਨੂੰ ਕੀ ਕਹ ਹਰ ਸਮੇਂ ਆਪਣੇ ਨਾਲ ਹਜੂਰੇ ਮੀਨਸ ਹਾਜ਼ਰ ਨਾਜ਼ਰ ਸਮਝੋ ਕਿ ਵਾਹਿਗੁਰੂ ਹੈ, ਹਰ ਪਲ ਹੈ ਔਰ ਹਰ ਵੇਲੇ ਉਹ ਸਾਡੀ ਸੁਣਦਾ ਹੈ, ਹਜੂਰ ਹਾਜ਼ਰ ਹੈ ਬਿਲਕੁਲ ਹਰ ਸਮੇਂ।
ਜਹ ਪ੍ਰਸਾਦ ਤੂੰ ਪਾਵੈ ਸਾਚ, ਜਿਹਦੀ ਕਿਰਪਾ ਦੇ ਨਾਲ ਤੂੰ ਸੱਚ ਨੂੰ ਪਾਉਂਦਾ ਹੈ। ਰੇ ਮਨ ਮੂੜ ਤੂੰ ਤਾਂ ਸਿਉ ਰਾਚ, ਤੋ ਹੇ ਮੇਰੇ ਮਨ, ਹੇ ਮੇਰੇ ਮੂਰਖ ਮਨ, ਤੂੰ ਉਹਦੇ ਨਾਲ ਰਚਿਆ ਰਹਿ, ਹਰ ਵੇਲੇ ਰਚ ਮਚ ਜਾ ਉਹਦੇ ਨਾਲ ਕਿ ਉਹਦੇ 'ਚ ਔਰ ਮੇਰੇ 'ਚ ਕੋਈ ਭੇਦ ਨਾ ਰਹੇ। ਜਹ ਪ੍ਰਸਾਦ ਸਭ ਕੀ ਗਤ ਹੋਏ, ਉਹਦੀ ਕਿਰਪਾ ਦੇ ਨਾਲ ਹੀ ਸਾਰਿਆਂ ਦੀ ਗਤੀ ਹੁੰਦੀ ਹੈ। ਨਾਨਕ ਜਾਪ ਜਪੈ ਜਪ ਸੋਏ, ਤੇ ਨਾਨਕ ਦਾਸ ਜੀ ਕਹਿੰਦੇ ਆ ਕਿ ਉਹੀ ਜਾਪ ਜਪਣਾ ਹੈ ਜਿਹੜਾ ਕਿ ਸਾਡੇ ਵਾਸਤੇ ਸਹੀ ਹੈ, ਅਸੀਂ ਉਹਦੀ ਕਿਰਪਾ ਦੇ ਨਾਲ ਜਪੀਏ, ਨਾਮ ਲਈਏ। ਤੇ ਫਿਰ ਕੀ ਹੈ, ਆਪ ਜਪਾਏ ਜਪੈ ਸੋ ਨਾਮ। ਫਿਰ ਵੀ ਬਾਰ-ਬਾਰ ਇਹੀ ਕਹਿੰਦੇ ਆ ਕਿ ਜੇ ਉਹ ਜਪਾਏਗਾ, ਅਸਾਂ ਅਸੀਂ ਸਾਡੀ ਨਹੀਂ ਹਿੰਮਤ ਇੱਥੇ ਆ ਵੀ ਸਕਦੇ, ਲੇਕਿਨ ਉਹਦੀ ਕਿਰਪਾ ਹੋਈ, ਉਹ ਸਾਡੇ ਮਨ 'ਚ ਪ੍ਰੇਰਣਾ ਪਾਉਂਦੇ ਹਨ, ਸਾਨੂੰ ਉਦਮ ਦਿੰਦੇ ਹਨ ਕਿ ਜਾਓ ਸੰਗਤ ਵਿੱਚ ਤੇ ਕੁਛ ਨਾਮ ਜਪੋ, ਉਹਦੇ ਲੜ ਲੱਗੋ। ਆਪ ਗਾਵਾਏ ਸੋ ਹਰ ਗੁਣ ਗਾਓ, ਜੇ ਉਹ ਗਵਾਏਗਾ, ਉਹ ਕੀਰਤਨ ਕਰਵਾਏਗਾ ਸਾਡੇ ਕੋਲੋਂ ਤੇ ਅਸੀਂ ਕਰ ਸਕਦੇ ਹਾਂ, ਅਸੀਂ ਗਾ ਸਕਦੇ ਹਾਂ। ਪ੍ਰਭ ਕਿਰਪਾ ਤੇ ਹੋਏ ਪ੍ਰਗਾਸ, ਤੇ ਉਸ ਪ੍ਰਭੂ ਦੀ ਕਿਰਪਾ ਦੇ ਨਾਲ ਹੀ ਸਾਡੇ ਅੰਦਰ ਨਾਮ ਦਾ ਚਾਨਣਾ ਹੋ ਸਕਦਾ ਹੈ। ਸਾਨੂੰ ਰੋਸ਼ਨੀ ਅੰਦਰੋਂ ਹੋਏਗੀ ਕਿ ਇਹ ਸਹੀ ਆ, ਗਲਤ ਆ, ਜਾਂ ਅਸੀਂ ਨਾਮ ਜਪਣਾ ਹੈ। ਪ੍ਰਭੂ ਦਇਆ ਤੇ ਕਮਲ ਵਿਗਾਸ, ਤੇ ਉਹਦੀ ਕਿਰਪਾ ਦੇ ਨਾਲ ਹੀ ਅਸੀਂ ਜਿਸ ਤਰ੍ਹਾਂ ਕਿੱਚੜ ਵਿੱਚੋਂ ਕਮਲ ਆ ਜਾਂਦਾ ਖਿਲ ਕੇ ਉੱਪਰ, ਤੇ ਉਹ ਸਾਡੇ ਵੀ ਇਹੋ ਜਿਹੇ ਕਰਮ ਹੋਣਗੇ, ਅਸੀਂ ਅੱਛੇ ਕਰਮ ਕਰਾਂਗੇ, ਅੱਛੇ ਲੋਕਾਂ ਨਾਲ ਮਿਲਾਂਗੇ। ਅੱਛੇ ਲੋਕਾਂ ਦੇ ਨਾਲ ਮਤਲਬ ਕਹਿੰਦੇ ਆ ਸਾਨੂੰ ਪ੍ਰਭੂ ਮਿਲਣਾ, ਪ੍ਰਭੂ ਮਿਲਣਾ, ਰੱਬ ਮਿਲਣਾ, ਕਿਉਂ ਉਹ ਇੱਕ ਹੈਗਾ ਔਰ ਕਿਹਨੂੰ ਕਿਹਨੂੰ ਮਿਲੇ, ਤੇ ਉਸ ਕਰਕੇ ਅੱਛੇ ਜਿਹੜੇ ਸਾਨੂੰ ਸੰਗਤ ਮਿਲਦੀ ਹੈ ਨਾ, ਸਾਨੂੰ ਪਿਆਰ ਕਰਨ ਮਿਲ- ਵਾਲੇ ਮਿਲਦੇ ਆ, ਉਹ ਸਾਨੂੰ ਸਮਝੋ ਕਿ ਰੱਬ ਰੂਪ ਹੀ ਮਿਲਦੇ ਆ। ਗੁਰੂ ਸਾਹਿਬ ਨੇ ਇਹ ਕਿਹਾ ਕਿ ਰੱਬ ਨੂੰ ਮਿਲਣਾ ਇੰਨਾ ਆਸਾਨ ਨਹੀਂ ਆ, ਲੇਕਿਨ ਰੱਬ ਸਾਨੂੰ ਅੱਛੇ ਬੰਦਿਆਂ ਨਾਲ ਮਿਲਾਪ ਕਰਵਾਉਂਦਾ ਸਾਡਾ, ਉਹਨਾਂ ਦੇ ਨਾਲ ਸਾਡਾ ਕਰਦਾ ਹੈ ਕਿ ਤੁਸੀਂ ਉਹਨਾਂ ਨਾਲ ਬੈਠੋ, ਉਠੋ, ਸਤਸੰਗ 'ਚ ਜਾਓ, ਗਿਆਨ ਦੀਆਂ ਗੱਲਾਂ ਕਰੋ, ਪਿਆਰ ਦੇ ਨਾਲ ਰਹੋ। ਇਹ ਸਾਡੇ ਲਈ ਉਹ ਕਿ ਉਹ ਰੱਬ ਹੀ ਉਤਰ ਆਉਂਦਾ ਹੈ ਕਿਸਮ ਨਾਲ। ਪ੍ਰਭ ਸੋ ਪ੍ਰਸੰਨ ਵਸੇ ਮਨ ਸੋਏ, ਪ੍ਰਭ ਦਇਆ ਤੇ ਮਤ ਉੱਤਮ ਹੋਏ। ਪ੍ਰਭ ਜਦੋਂ ਜਦੋਂ ਵਾਹਿਗੁਰੂ ਪ੍ਰਭੂ ਪਰਮਾਤਮਾ ਪ੍ਰਸੰਨ ਹੁੰਦਾ ਹੈ ਤਾਂ ਹੀ ਉਹ ਸਾਡੇ ਮਨ ਵਿੱਚ ਵਾਸ ਕਰਦਾ ਹੈ। ਸਰਬ ਨਿਧਾਨ ਪ੍ਰਭ ਤੇਰੀ ਮਇਆ, ਆਪੋ ਕਛੂ ਨ ਕਿਨਹੂ ਲਿਆ। ਤੇ ਪ੍ਰਭੂ ਦੀ ਕਿਰਪਾ ਮਿਹਰ, ਪ੍ਰਭ ਨਿਧਾਨ ਮਤਲਬ ਉਹ ਖਜ਼ਾਨੇ ਵੀ ਉਹਦੀ ਕਿਰਪਾ ਦੇ ਨਾਲ ਹੀ ਸਾਨੂੰ ਮਿਲ ਸਕਦੇ ਹਨ। ਆਪੋ ਕਛੂ ਨਾ ਕਿਨਹੂ ਲਿਆ, ਅਸੀਂ ਆਪਣੇ ਆਪ ਆਪਣੀ ਮਰਜ਼ੀ ਨਾਲ ਕੁਝ ਨਹੀਂ ਲੈ ਸਕਦੇ, ਸਾਡੀ ਕੋਈ ਹਿੰਮਤ ਨਹੀਂ। ਜਦ ਤੱਕ ਉਹਦੀ ਕਿਰਪਾ ਨਹੀਂ ਹੋਏਗੀ ਅਸੀਂ ਜ਼ਬਰਦਸਤੀ ਕੋਈ ਚੀਜ਼ ਲੈ ਸਕਦੇ ਹਾਂ? ਬਿਲਕੁਲ ਵੀ ਨਹੀਂ। ਜਦ ਤੱਕ ਉਹਦੀ ਕਿਰਪਾ ਨਹੀਂ ਹੋਏਗੀ ਨਹੀਂ ਮਿਲੇਗੀ, ਕਿਰਪਾ ਹੋ ਜਾਏਗੀ ਤੇ ਪਲ 'ਚ ਵੀ ਮਿਲ ਜਾਏਗੀ ਉਹ ਚੀਜ਼। ਤੇ ਇਸ ਕਰਕੇ ਅਸੀਂ ਆਪਣੀ ਆਪਣਾ ਨਹੀਂ ਜ਼ੋਰ ਲਗਾਉਣਾ, ਉਹਦੇ ਅੱਗੇ ਹੱਥ ਜੋੜਨੇ ਆ। ਜਿਤ ਜਿਤ ਲਾਵੋ ਤਿਤ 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 ਲਗੇ ਹਰਨਾਥ, ਨਾਨਕ ਇਨਕੈ ਕਛੂ ਨਾ ਹਾਥ। ਜਿਤ ਜਿਤ ਜਿੱਥੇ ਜਿੱਥੇ ਉਹ ਸਾਨੂੰ ਲਗਾਉਂਦਾ ਹੈ ਅਸੀਂ ਉੱਥੇ ਤਿਤ ਲਗੇ ਹਰਨਾਥ, ਅਸੀਂ ਉੱਥੇ ਉਹਦੇ ਨਾਮ ਨਾਲ ਜੁੜਨਾ ਹੈ, ਉਹਦੀ ਕਿਰਪਾ ਦੇ ਪਾਤਰ ਬਣਨਾ ਹੈ, ਸੰਗਤ ਵਿੱਚ ਆਉਣਾ ਹੈ। ਨਾਨਕ ਇਨਕੈ ਕਛੂ ਨਾ ਹਾਥ। ਤੇ ਗੁਰੂ ਨਾਨਕ ਦੇਵ ਜੀ ਦਾ ਇਹ ਕਥਨ ਹੈ ਕਿ ਇਹ ਸਾਡੇ ਵੱਸ 'ਚ ਨਹੀਂ ਹੈ, ਇਹ ਉਸ ਵਾਹਿਗੁਰੂ ਦੇ ਹੱਥ ਵਿੱਚ ਹੈ। ਤੇ ਬਾਰ-ਬਾਰ ਉਹਨਾਂ ਨੇ ਸਾਨੂੰ ਇਹੀ ਹਿਦਾਇਤ ਕੀਤੀ ਹੈ ਕਿ ਤੁਸੀਂ ਉਹਦਾ ਨਾਮ ਜਪੋ ਔਰ ਉਹਦੀ ਕਿਰਪਾ ਦੇ ਪਾਤਰ ਬਣੋ, ਕਿਉਂਕਿ ਉਹਦੀ ਕਿਰਪਾ ਦੇ ਬਗੈਰ ਕੁਝ ਨਹੀਂ ਮਿਲ ਸਕਦਾ, ਨਾ ਮਿਲਿਆ ਹੈ ਨਾ ਮਿਲੇਗਾ। ਉਹਦੀ ਕਿਰਪਾ ਦੇ ਨਾਲ ਇੱਕ ਪਲ ਵਿੱਚ, ਇੱਕ ਛਿਨ ਵਿੱਚ ਸਭ ਕੁਝ ਹੋ ਸਕਦਾ ਹੈ। ਤੇ ਅਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰੀਏ ਤੇ ਸਾਨੂੰ ਆਪਣੇ ਨਾਲ ਜੋੜ ਲੈਣ। ਇਸੇ ਤਰ੍ਹਾਂ ਗੁਰੂ ਸਾਹਿਬਾਂ ਦੇ ਅਸੀਂ ਬਾਣੀ ਨੂੰ, ਪਾਠ ਨੂੰ ਕਰਦੇ ਰਹੀਏ, ਸੁਣਦੇ ਰਹੀਏ, ਵਿਚਾਰਦੇ ਰਹੀਏ ਔਰ ਕੁਛ ਕੀ ਪਤਾ ਕਿਹੜਾ ਪਲ, ਕਿਹੜੀ ਚੀਜ਼, ਕਿਹੜੀ ਪੰਕਤੀ ਸਾਡੇ ਹਿਰਦਿਆਂ 'ਚ ਵਾਸਾ ਕਰ ਜਾਏ। ਤੇ ਵਾਹਿਗੁਰੂ ਜੀ, ਬੇਅੰਤ ਭੁੱਲਾਂ ਹੋਈਆਂ ਹਨ, ਸਾਧ ਸੰਗਤ ਜੀ ਆਪ ਬਖਸ਼ਣ ਯੋਗ ਹੋ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।